ਦਾ ਆਯੋਜਨ ਕੀਤਾ ਜਾ ਰਿਹਾ ਹੈ। ਸਹੀ ਮਾਇਨਿਆਂ 'ਚ ਇਹ ਪ੍ਰਾਰਥਨਾ ਸਭਾ ਨਹੀਂ, ਇੱਕ ਪ੍ਰੇਰਨਾ ਸਭਾ ਹੈ। ਕਿਉਂ? ਕਿਉਂਕਿ ਜੇ ਮਾਤਾ ਜੀ ਦੇ ਜੀਵਨ ਤੇ ਮਾਤਾ ਜੀ ਦੇ ਪਰਿਵਾਰ ਉਹਦੇ ਵੱਲ ਝਾਤੀ ਮਾਰੀਏ ਤਾਂ ਸਾਨੂੰ ਇਹ ਲੱਗਦਾ ਕਿ ਅਸੀਂ ਹੀ ਉਸ ਪਰਿਵਾਰ ਦੇ ਅੰਗ ਸੀ। ਥੋੜ੍ਹੇ ਦਿਨ ਪਹਿਲਾਂ ਮੈਂ ਆਪਣੀ ਬੇਟੀ ਨੂੰ ਫਗਵਾੜੇ ਗੱਡੀ ਟ੍ਰੇਨ ਚੜ੍ਹਾਉਣ ਗਿਆ ਤਾਂ ਰਸਤੇ 'ਚ ਮੈਂ ਸੰਜੀਵ ਨੂੰ ਫੋਨ ਕੀਤਾ। ਮੈਂ ਕਿਹਾ, ਸੰਜੀਵ, ਅਸ਼ੋਕ ਦੀ ਵਾਈਫ ਦੀ ਡੈਥ ਹੋ ਗਈ ਹੈ, ਮੈਂ ਉੱਥੇ ਅਫਸੋਸ ਕਰਨ ਆਉਣਾ, ਪਰ ਨਾਸ਼ਤਾ ਮੈਂ ਦੇਖੋ ਆ ਕੇ ਕਰੂੰਗਾ। ਬਿਨਾਂ ਕੋਈ ਪਲੈਨਿੰਗ ਤੋਂ, ਬਿਨਾਂ ਦੱਸਿਓ ਅੱਧੇ ਘੰਟੇ ਬਾਅਦ ਮੈਂ ਇਹਦੇ ਘਰ ਪਹੁੰਚ ਗਿਆ ਤਾਂ ਸੰਜੀਵ ਦੀ ਵਾਈਫ ਨੇ ਨਾਸ਼ਤਾ ਫਟਾਫਟ ਤਿਆਰ ਕੀਤਾ। ਮੀਨਾ ਨੂੰ ਚਾਰ ਪੰਜ ਲੋਕ ਵੀ ਸੀਗੇ। ਨਾਸ਼ਤਾ ਕਰਨ ਤੋਂ ਬਾਅਦ ਮਾਤਾ ਜੀ ਕੋਲ ਬੈਠ ਗਏ। ਮਾਤਾ ਜੀ ਕੋਲ ਬੈਠ ਗਏ ਤਾਂ ਮਾਤਾ ਜੀ ਬਹੁਤ ਹੀ ਉਸ ਵੇਲੇ ਬਿਮਾਰ ਤਾਂ ਸੀਗੇ, ਲੇਕਿਨ ਮਨ ਦੇ ਵਿੱਚ ਕੋਈ ਬਿਮਾਰੀ ਦੀ ਚਿੰਤਾ ਜਾਂ ਸ਼ਿਕਰ ਨਹੀਂ ਸੀ। ਤਾਂ ਗੱਲ ਚੱਲ ਪਈ ਕਿ ਥੋੜ੍ਹੇ ਦਿਨ ਪਹਿਲਾਂ ਤੁਸੀਂ ਸਾਰੇ ਜਣੇ ਆਏ ਸੀਗੇ ਕਿ ਸੌ ਡੇਢ ਸੌ ਕਾਰਜਕਰਤਾ ਸੰਜੀਵ ਦੇ ਘਰ ਆ ਕੇ ਅਸੀਂ ਇਕੱਠੇ ਸਾਗ ਤੇ ਮੱਕੀ ਦੀ ਰੋਟੀ ਖਾਧੀ ਸੀ, ਤੇ ਉਹ ਵੀ ਇੱਕ ਮਾਂ ਦੇ ਆਸ਼ੀਰਵਾਦ ਨਾਲ ਉਹ ਐਡਾ ਵੱਡਾ ਪ੍ਰੋਗਰਾਮ ਅਸੀਂ ਉਸ ਘਰ ਕਰ ਪਾਏ। ਸੋ ਮਾਤਾ ਦਾ ਆਸ਼ੀਰਵਾਦ, ਉਹਦੇ ਸੰਸਕਾਰ, ਉਹਨਾਂ ਨੂੰ ਅਸੀਂ ਸ਼ਬਦਾਂ 'ਚ ਐਕਸਪਲੇਨ ਨਹੀਂ ਕਰ ਸਕਦੇ। ਸੰਜੀਵ, ਉਹਦੀ ਵਾਈਫ, ਉਹਨਾਂ ਦੇ ਬਾਕੀ ਭਰਾ, ਜਿੰਨੀ ਸੇਵਾ ਉਹਨਾਂ ਨੇ ਮਾਤਾ ਦੀ ਕੀਤੀ ਹੈ, ਮੈਂ ਸਮਝਦਾ ਕਿ ਇਲਾਕੇ ਵਾਸਤੇ ਐਗਜ਼ਾਮਪਲ ਹੈ। ਜਦੋਂ ਵੀ ਸੰਜੀਵ ਦਾ ਫੋਨ ਆਉਂਦਾ ਸੀਗਾ, ਕਿਸੇ ਡਾਕਟਰ ਬਾਰੇ ਸਲਾਹ ਕਰਨੀ ਹੈ ਜਾਂ ਕਿਤੇ ਲੈ ਕੇ ਜਾਣਾ, ਤਾਂ ਇੱਕੋ ਅੱਧੀ ਗੱਲ ਕਰਨ ਤੋਂ ਬਾਅਦ ਗੱਲ ਨਹੀਂ ਹੁੰਦੀ ਸੀ। ਫਿਰ ਦੋ ਚਾਰ ਮਿੰਟ ਬਾਅਦ ਕੰਸੋਲ ਕਰਨ ਤੋਂ ਬਾਅਦ ਫਿਰ ਇਹਨੇ ਗੱਲ ਪੂਰੀ ਕਰਨੀ। ਇਹ ਲੱਗਦਾ ਸੀ ਕਿ ਇੰਨਾ ਤੇਹ ਹੈ ਆਪਣੀ ਮਾਂ ਦੇ ਨਾਲ ਕਿ ਉਹਦੀ ਬਿਮਾਰੀ ਨੂੰ ਝੱਲੇ ਨਹੀਂ ਸਕਦਾ। ਤੋ ਉਹ ਪਿਆਰ ਇਸ ਕਰਕੇ ਸੀਗਾ ਕਿ ਮਾਂ ਇਸ ਵੇਲੇ ਵੀ ਸੰਜੀਵ ਨੂੰ ਆਪਣਾ ਛੋਟਾ ਜਿਹਾ ਬੱਚਾ, ਸੰਜੀਵ ਵੀ ਆਪਣੀ ਮਾਂ ਨੂੰ ਇਸ ਤਰ੍ਹਾਂ ਸਮਝਦਾ ਸੀਗਾ ਔਰ ਉਹਨਾਂ ਨੇ, ਪਰਿਵਾਰ ਨੇ ਉਹਦੀ ਬੜੀ ਸੇਵਾ ਕੀਤੀ। ਅਸੀਂ ਇੱਕ ਪ੍ਰੋਗਰਾਮ ਸ਼ੁਰੂ ਕੀਤਾ ਆ, ਮੈਂ ਰਸਤੇ 'ਚ ਸੋਚਦਾ ਆਉਂਦਾ ਸੀ ਰਾਮ ਗੋਪਾਲ ਜੀ, ਉਹ ਹੈ ਸਾਂਭ ਲਓ ਮਾਪੇ, ਰੱਬ ਤਾਂ ਮਿਲ ਜੂ ਆਪੇ। ਜੇ ਅਸੀਂ ਮਾਂ-ਬਾਪ ਨੂੰ ਸੰਭਾਲ ਲਿਆ, ਪ੍ਰਮਾਤਮਾ ਆਪਣੇ ਆਪ ਮਿਲ ਜਾਏਗਾ। ਪਰ ਅਫਸੋਸ ਦੀ ਗੱਲ ਹੈ, ਐਸੇ ਪਰਿਵਾਰ ਅੱਜ ਲੱਭਣੇ ਬੜੇ ਔਖੇ ਹੋ ਗਏ। ਤੋ ਅਖੀਰ ਦੇ ਵਿੱਚ ਮੈਂ ਇੱਕ ਛੋਟੀ ਜਿਹੀ ਘਟਨਾ ਸੁਣਾ ਕੇ ਆਪਣਾ ਵਿਸ਼ੇ ਬੰਦ ਕਰਾਂਗਾ, ਕਿਉਂਕਿ ਸਮੇਂ ਵੀ ਜ਼ਿਆਦਾ ਹੋ ਰਿਹਾ ਔਰ ਤੁਹਾਡਾ ਪਿਆਰ ਦੱਸ ਰਿਹਾ ਜਿਸ ਸੰਖਿਆ ਤੁਸੀਂ ਆਏ ਹੋ ਕਿ ਸੰਜੀਵ ਨਾਲ ਤੁਸੀਂ ਕਿੰਨਾ ਪਿਆਰ ਕਰਦੇ ਹੋ, ਉਹਦੀ ਪਰਿਵਾਰ ਨਾਲ ਕਿੰਨਾ ਪਿਆਰ ਕਰਦੇ ਹੋ। ਇੱਕ ਵਾਰ ਇੱਕ ਸੇਠ ਆਪਣੀ ਗੱਡੀ 'ਚ ਜਾ ਰਿਹਾ ਤਾਂ ਐਫ ਐਮ ਲਾਇਆ ਹੋਇਆ, ਰੇਡੀਓ ਤੇ ਕਹਾਣੀ ਆ ਰਹੀ ਹੈ।
ਇੱਕ ਸੰਤ ਪ੍ਰਵਚਨ ਕਰ ਰਹੇ ਆ ਕਿ ਨਾਲ ਅਸੀਂ ਕੁਛ ਨਹੀਂ ਲੈ ਕੇ ਜਾਣਾ, ਜੋ ਕੁਛ ਇੱਥੇ ਛੱਡ ਜਾਣਾ। ਤਾਂ ਸੇਠ ਨੂੰ ਚਿੰਤਾ ਹੋ ਗਈ ਕਿ ਮੈਂ ਹਜ਼ਾਰਾਂ ਕਰੋੜ ਦੀ ਪ੍ਰਾਪਰਟੀ ਬਣਾਈ ਹੋਈ ਹੈ, ਜੇ ਮੈਂ ਨਾਲ ਲੈ ਕੇ ਨਹੀਂ ਜਾਣੀ ਤਾਂ ਮੈਂ ਕਮਾਈ ਕਾਹਦੇ ਵਾਸਤੇ ਕਰਨੀ ਹੈ। ਉਹਨੇ ਜਾ ਕੇ ਇੱਕ ਮੀਟਿੰਗ ਕਾਲ ਕੀਤੀ, ਸਾਰੇ ਅਫਸਰਾਂ ਦੀ ਡਿਊਟੀ ਲਾਈ ਕਿ ਜਿਹੜਾ ਮੈਨੂੰ ਇਹ ਫਾਰਮੂਲਾ ਦੱਸੇਗਾ ਕਿ ਮੇਰੀ ਕਮਾਈ ਉੱਪਰ ਹੋ ਜਾਏਗੀ, ਉਹਨੂੰ ਮੈਂ ਇੱਕ ਤਰੱਕੀ ਦਊਂਗਾ ਤੇ ਨਾਲ ਇਨਾਮ ਦਊਂਗਾ। ਸਾਰਿਆਂ ਨੇ ਕਾਪੀਆਂ ਤੇ ਨੋਟ ਕੀਤਾ, ਚਲੇ ਗਏ। ਨਾਲੇ ਹੱਸਣ ਕਿ ਕਿਹੜਾ ਉੱਪਰ ਕੋ ਲੈ ਕੇ ਜਾਂਦਾ ਕੁਛ। ਦੂਏ ਦਿਨ ਸੇਠ ਨੇ ਬੁਲਾਏ, ਹਾਂ ਵੀ ਕੋਈ ਫਾਰਮੂਲਾ ਲੱਭਿਆ? ਕਹਿੰਦੇ ਨਹੀਂ, ਕੋਈ ਫਾਰਮੂਲਾ ਲੱਭਿਆ। ਸੇਠ ਜੀ ਨੇ ਇੱਕ ਅਖਬਾਰ 'ਚ ਐਡ ਦਿੱਤੀ ਕਿ ਜਿਹੜਾ ਮੈਨੂੰ ਇਸ ਗੱਲ ਦੀ ਜਾਣਕਾਰੀ, ਇਸ ਗੱਲ ਲਈ ਮੈਨੂੰ ਸਲਾਹ ਦੇਗਾ ਕਿ ਮੇਰਾ ਇੱਥੇ ਦੀ ਕਮਾਈ ਮੈਨੂੰ ਉੱਪਰ ਮਿਲੇਗੀ, ਉਹਨੂੰ ਮੈਂ ਪੰਜਾਹ ਲੱਖ ਰੁਪਇਆ ਦਊਂਗਾ। ਤਾਂ ਤੀਏ ਚੌਥੇ ਦਿਨ ਇੱਕ ਬੜਾ ਸਧਾਰਨ ਜਿਹਾ ਵਿਅਕਤੀ, ਪੰਡਤ ਜੀ ਵਰਗਾ ਵਿਅਕਤੀ, ਉਹ ਅਖਬਾਰ ਲੈ ਕੇ ਸੇਠ ਦੇ ਕੋਲ ਚਲੇ ਗਿਆ ਕਿ ਸੇਠ ਜੀ, ਤੁਸੀਂ ਅਖਬਾਰ 'ਚ ਐਡ ਦਿੱਤੀ ਹੈ? ਕਹਿੰਦੇ ਹਾਂ ਦਿੱਤੀ ਹੈ। ਪੰਜਾਹ ਲੱਖ ਇਨਾਮ ਰੱਖਿਆ ਰੱਖਿਆ ਮੇਰੇ ਕੋਲ ਫਾਰਮੂਲਾ ਹੈਗਾ। ਸੇਠ ਬੜਾ ਖੁਸ਼ ਹੋਇਆ ਵੀ ਜੇ ਮੇਰੇ ਪੰਜਾਹ ਲੱਖ ਦੇ ਨਾਲ ਮੈਨੂੰ ਕਰੋੜਾਂ ਦੀ ਪ੍ਰਾਪਰਟੀ ਉੱਪਰ ਮਿਲ ਜਾਣੀ ਹੈ। ਤਾਂ ਮੈਂ ਕਹਿੰਦਾ ਫਟਾਫਟ ਦੱਸ। ਕਹਿੰਦਾ ਪਹਿਲਾਂ ਮੇਰਾ ਕੁਐਸਚਨ ਹੈ। ਮੈਂ ਦੱਸੋ ਤੁਸੀਂ ਕਿਹੜੇ ਕਿਹੜੇ ਕੰਟਰੀ 'ਚ ਗਏ ਹੋ? ਕਹਿੰਦਾ ਮੈਂ ਇੰਗਲੈਂਡ ਗਿਆ। ਇੰਗਲੈਂਡ ਜਾ ਕੇ ਜਿਹੜੀ ਹਿੰਦੁਸਤਾਨ ਦੀ ਕਰੰਸੀ ਆ ਉਹ ਕਿਆ ਕੀਤਾ? ਉਹ ਮੈਂ ਉਹਦੇ ਪਾਉਂਡ ਖਰੀਦੇ। ਕੈਨੇਡਾ ਗਿਆ, ਅਮਰੀਕਾ ਗਿਆ, ਡਾਲਰ ਖਰੀਦੇ। ਇਹਦਾ ਮਤਲਬ ਜਿਹੜੀ ਕਰੰਸੀ ਜਿੱਥੇ ਚੱਲਦੀ ਹੈ, ਤੁਸੀਂ ਪਹਿਲਾਂ ਉਹ ਕਨਵਰਟ ਕੀਤੀ ਤਾਂ ਹੀ ਤੁਹਾਨੂੰ ਮਿਲੀ ਨਾ? ਕਹਿੰਦੇ ਹਾਂ ਬਿਲਕੁਲ। ਕਹਿੰਦਾ ਉਸ ਪਰਮਾਤਮਾ ਦੇ ਵਿੱਚ ਕਰੰਸੀ ਚੱਲਦੀ ਹੈ, ਉਹਦੇ ਘਰ 'ਚ ਵੀ ਕਰੰਸੀ ਚੱਲਦੀ ਹੈ। ਉਹ ਹੈ ਧਰਮ ਦੀ, ਉਹ ਹੈ ਸਮਾਜ ਸੇਵਾ ਦੀ, ਉਹ ਹੈ ਪਾਠ ਪੂਜਾ ਦੀ। ਜਿੰਨੀ ਤੁਸੀਂ ਕਮਾਈ ਕਰ ਲਓਗੇ, ਇਹ ਤੁਹਾਨੂੰ ਉੱਪਰ ਜਾ ਕੇ ਮਿਲ ਜਾਏਗੀ। ਸੋ ਮੈਂ ਸਮਝਦਾ ਕਿ ਜਦੋਂ ਵੀ ਅਸੀਂ ਕਿਸੇ ਦੇ ਇਸ ਅਫਸੋਸ ਤੇ ਆਈਏ ਤਾਂ ਇੱਕ ਗੱਲ ਜ਼ਰੂਰ ਵਿਚਾਰ ਕਰੀਏ ਕਿ ਉਸ ਬੰਦੇ ਨੇ ਐਸਾ ਕਿਹੜਾ ਕੰਮ ਕੀਤਾ ਸੀ ਕਿ ਅੱਜ ਸਮਾਜ ਦੇ ਵਿੱਚ ਉਹਦੀਆਂ ਇੰਨੀਆਂ ਸਿਫਤਾਂ ਹੋ ਰਹੀਆਂ। ਕਿਆ ਮੈਂ ਉਹਨਾਂ ਕੰਮ ਕਰ ਸਕਿਆ ਕਿ ਨਹੀਂ ਕਰ ਸਕਿਆ? ਮੈਂ ਸਮਾਜ ਦਾ, ਪਰਿਵਾਰ ਦਾ, ਇਲਾਕੇ ਦਾ ਮੈਂ ਉਹ ਗੱਲ ਕਰ ਸਕਿਆ ਨਹੀਂ ਕਰ ਸਕਿਆ? ਤੋ ਇਸ ਕਰਕੇ ਮੈਂ ਇਸ ਸਭਾ ਨੂੰ ਪ੍ਰੇਰਨਾ ਸਭਾ ਕਹਿੰਦਾ। ਸਭ ਨੇ ਮਾਤਾ ਦੀ ਕੋਈ ਨਾ ਕੋਈ ਐਸੀ ਗੱਲ, ਸੰਜੀਵ ਦੀ ਐਸੀ ਕੋਈ ਨਾ ਗੱਲ ਤੁਹਾਡੇ ਨਾਲ ਸ਼ੇਅਰ ਕੀਤੀ ਹੈ ਜਿਹੜਾ ਇੱਕ ਸੁਨੇਹਾ ਹੈ। ਹੁਣ ਮੈਂ ਹੈਰਾਨ ਹੁੰਨਾ ਕਿ ਅਫਸੋਸ ਤੇ ਬੈਠਾ ਬੈਠਾ ਵੀ ਆਪਣੇ ਇਲਾਕੇ ਦੀ ਚਿੰਤਾ ਹੈ। ਉਦੋਂ ਮੈਨੂੰ ਫੋਨ ਆਇਆ, ਮੈਂ ਤਾਂ ਵੈਸੇ ਪੁੱਛਿਆ ਵੀ ਕਿਰਿਆ ਵਗੈਰਾ ਦਾ ਕੋਈ ਇੰਤਜ਼ਾਮ, ਮੈਨੂੰ ਦੱਸੀ। ਕਹਿੰਦਾ ਨਹੀਂ, ਸਾਡੀ ਜੀ ਕੋਟ ਮੰਡੀ ਚੋਂ ਕਣਕ ਲਿਫਟ ਨਹੀਂ ਹੋ ਰਹੀ, ਜਿਹੜਾ ਹੁਣੇ ਫਿਰ ਟੈਲੀਫੋਨ। ਮਤਲਬ ਜਿਹੜਾ ਬੰਦਾ ਹਰ ਸਮੇਂ ਘਰ ਦੀ ਤਾਂ ਚਲੋ ਕੀ ਹੈ ਕਿ ਸਮਾਜ ਦੀ ਚਿੰਤਾ ਕਰਦਾ, ਉਹ ਸਮਝ ਸਕਦੇ ਕਿ ਉਸਦੇ ਸੰਸਕਾਰ ਜਿਹੜੀ ਮਾਤਾ ਨੇ ਕਿਸ ਤਰ੍ਹਾਂ ਦਿੱਤੇ। ਆਓ ਸਭ ਮਿਲ ਕੇ ਉਸ ਪਰਮਾਤਮਾ ਦੇ ਚਰਨਾਂ ਅਰਦਾਸ ਕਰੀਏ ਕਿ ਇਹ ਸੱਚੇ ਪਾਤਸ਼ਾਹ ਉਸ ਵਿਛੜੀ ਹੋਈ ਆਤਮਾ ਨੂੰ ਆਪਣੇ ਚਰਨਾਂ 'ਚ ਵਾਸ ਦੇਵੇ ਔਰ ਇਸ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੀ ਔਰ ਜਿਸ ਤਰ੍ਹਾਂ ਇਹ ਸੇਵਾ ਕਰ ਰਹੇ ਨੇ ਉਹ ਸੇਵਾ ਕੰਟੀਨਿਊ ਰੱਖਣ, ਐਸਾ ਇੱਕ ਆਸ਼ੀਰਵਾਦ ਇਸ ਪਰਿਵਾਰ ਤੇ ਰੱਖੀ। ਐਨੀ ਬੇਨਤੀ ਕਰਦੇ ਹੋਏ ਓਮ ਸ਼ਾਂਤੀ, ਓਮ ਸ਼ਾਂਤੀ, ਓਮ ਸ਼ਾਂਤੀ।
ਸੋ ਸਾਰਿਆਂ ਨੇ ਹੀ ਮਾਤਾ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ ਹੈ। ਮੈਂ ਸਮੁੱਚੇ ਹੀ ਪਰਿਵਾਰ ਵੱਲੋਂ ਵੀਰ।